ਸਮਾਜ ਵਿੱਚ ਮਿਲੀ ਚੰਗੀ ਥਾਂ। ਧੰਨ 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 ਅਮਰ ਦਾਸ ਜੀ ਦਾ ਨਾਂ। ਧੰਨ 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 ਅਮਰ ਦਾਸ ਜੀ ਦਾ ਨਾਂ। ਜਾਤਾਂ ਪਾਤਾਂ ਵਾਲਾ ਉਹਨਾਂ ਫਰਕ ਮਟਾਇਆ ਸੀ, ਇੱਕੋ ਪੰਗਤੀ ਜੀ ਉਹਨਾਂ ਲੰਗਰ ਛਕਾਇਆ ਸੀ। ਇੱਕੋ ਪੰਗਤੀ ਜੀ ਉਹਨਾਂ ਲੰਗਰ ਛਕਾਇਆ ਸੀ। ਸੰਗ ਤਾਲੀ ਬਣੀ ਗੋਇੰਦ ਬਾਲ ਦੀ ਸਰਾਂ। ਧੰਨ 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 ਅਮਰ ਦਾਸ ਜੀ ਦਾ ਨਾਂ। ਧੰਨ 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 ਅਮਰ ਦਾਸ ਜੀ ਦਾ ਨਾਂ। ਅਮਰੀਕ ਤਲਵੰਡੀ ਜਿਹੇ ਤਾਰ ਦਿੱਤੇ ਲੱਖਾਂ ਨੇ, ਗਲੀਆਂ 'ਚ ਰੁਲਦੇ ਸੀ ਜਿਹੜੇ ਵਾਂਗ ਕੱਖਾਂ ਦੇ। ਹੋ ਗਲੀਆਂ 'ਚ ਰੁਲਦੇ ਸੀ ਜਿਹੜੇ ਵਾਂਗ ਕੱਖਾਂ ਦੇ। ਤਾਈਓ ਜਪੇ ਸਦਾ ਗੁਰੂਆਂ ਦਾ ਨਾਂ। ਧੰਨ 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 ਅਮਰ ਦਾਸ ਜੀ ਦਾ ਨਾਂ। ਧੰਨ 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 ਅਮਰ ਦਾਸ ਜੀ ਦਾ ਨਾਂ। ਦੂਸਰੀ ਕਵਿਤਾ ਸਿੱਖ ਕੌਮ ਦੇ ਮਹਾਨ ਜਰਨੈਲ ਦਾਸ ਦੀ ਨਵੀਂ ਲਿਖੀ ਕਵਿਤਾ ਹੈ ਹਰੀ ਸਿੰਘ ਨਲੂਏ ਬਾਰੇ, ਜਿਨ੍ਹਾਂ ਦੀਆਂ ਧੁੰਮਾਂ ਅਫਗਾਨਿਸਤਾਨ ਤੱਕ ਪਈਆਂ। ਸਰਵਣ ਕਰੋ। ਨਲੂਆ ਸ਼ੇਰ ਕਹਿੰਦਾ ਸਿੰਘਾਂ ਨੂੰ ਵੰਗਾਰ ਕੇ, ਸਿੱਖੀ ਵਾਲਾ ਜਾਣਾ ਆਪਾਂ ਮੁੱਲ ਤਾਰ ਕੇ। ਨਲੂਆ ਸ਼ੇਰ ਕਹਿੰਦਾ ਸਿੰਘਾਂ ਨੂੰ ਵੰਗਾਰ ਕੇ, ਸਿੱਖੀ ਵਾਲਾ ਜਾਣਾ ਆਪਾਂ ਮੁੱਲ ਤਾਰ ਕੇ। ਧਰਮ ਕੌਮ ਲਈ ਤਨ ਮਨ ਲੇਖੇ ਲਾ ਦਿਓ ਸਿੰਘੋ, ਚੱਲ ਜਮਰੌਦ ਬਲ ਪਾ ਦਿਓ। ਹੋ ਸਿੰਘੋ, ਚੱਲ ਜਮਰੌਦ ਬਲ ਪਾ ਦਿਓ। ਚੱਕ ਲਓ ਹਥਿਆਰ ਤੁਸੀਂ ਸਿੰਘੋ ਸੂਰਿਓ, ਦਸਵੇਂ ਪਿਤਾ ਦੇ ਪੁੱਤੋ ਕਰਨੀ ਦੇ ਪੂਰਿਓ। ਮਾਰ ਮਾਰ ਤੇਗਾ ਬੈਰੀ ਨੂੰ ਭਜਾ ਦਿਓ, ਝੱਟ ਚੱਲ ਸਿੰਘੋ ਜਮਰੌਦ ਬਲ ਪਾ ਦਿਓ। ਖੈਬਰ ਤੋਂ ਪਾਰ ਬੈਰੀ ਝਾੜੇ ਆਵੇ ਨਾ, ਖਾਲਸੇ ਦੇ ਨਾਲ ਕਦੇ ਮੱਥਾ ਲਾਵੇ ਨਾ। ਦੀਪ ਸਿੰਘ ਵਾਂਗੂ ਖੰਡੇ ਖੜਕਾ ਦਿਓ, ਝੱਟ ਚੱਲ ਸਿੰਘੋ ਜਮਰੌਦ ਬਲ ਪਾ ਦਿਓ। ਝੱਟ ਚੱਲ ਸਿੰਘੋ ਜਮਰੌਦ ਬਲ ਪਾ ਦਿਓ। ਚੋਟ ਨਗਾਰੇ ਲਾ ਕੀਤੀਆਂ ਤਿਆਰੀਆਂ, ਇਤਿਹਾਸ ਗਵਾਹ ਹਿੰਮਤਾਂ ਨਾ ਹਾਰੀਆਂ। ਕਲਗੀਧਰ ਦੇ ਸਿੰਘੋ ਜ਼ੋਰ ਵਿਖਾ ਦਿਓ, ਝੱਟ ਚੱਲ ਸਿੰਘੋ ਜਮਰੌਦ ਬਲ ਪਾ ਦਿਓ। ਰਾਤੋਂ ਰਾਤ ਦਿੱਤਾ ਉਹਨਾਂ ਪੰਧ ਸੀ ਪਕਾ, ਰਹੇ ਛੱਡ ਦੇ ਜਕਾਰੇ ਦਿੱਤੀ ਧਰਤੀ ਹਲਾ। ਰਹਿ ਛੱਡ ਦੇ ਜਕਾਰੇ ਦਿੱਤੀ ਧਰਤੀ ਹਲਾ। ਕੀ ਸੀ ਕਹਿਣਾ ਉਸ ਅਣਖੀ ਦਲੇਰ ਦਾ, ਜਮਸ਼ੇਰ ਵਾਲਿਆਂ ਨਾ ਚਮਕੂ ਨਲੂਏ ਸ਼ੇਰ ਦਾ। ਨਾ ਸਦਾ ਹੀ ਚਮਕੂ ਨਲੂਏ ਉਹ ਸ਼ੇਰ ਦਾ, ਨਾ ਸਦਾ ਹੀ ਉਹ ਚਮਕੂ।
ਨਲੂਏ ਸ਼ੇਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕੀਤਾ ਜਾਂਦਾ ਹੈ ਵੀਰ ਜੀ ਦਾ, ਜੋ ਕਿ ਆਪ ਹੀ ਕਵਿਤਾ ਲੈ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਜਿੱਥੇ ਗੁਰੂ ਮਹਾਰਾਜ ਤੇ ਸ਼ਹੀਦ ਸਿੰਘਾਂ ਦੀ ਮੋਸਟਲੀ ਗਾਉਂਦੇ ਹਨ ਕਵਿਤਾਵਾਂ। ਸੋ ਜਿਵੇਂ ਕਿ ਪਹਿਲਾਂ ਬੇਨਤੀ ਕੀਤੀ ਸੀ ਦਾਸਾਂ ਨੇ ਕਿ ਬਾਬਾ ਘਾਲਾ ਜੀ ਜੋ ਕਿ ਪਹਿਲਾਂ ਵੀ ਇੱਥੇ ਹਾਜ਼ਰੀ ਲਵਾ ਗਏ ਹਨ, ਉਹਨਾਂ ਦੇ ਸਾਰੇ ਸਾਥੀ ਪਹੁੰਚੇ ਹਨ। ਵੀਰ ਜੀ ਇੰਦਰਜੀਤ ਸਿੰਘ ਜੀ ਬੱਚੇ ਜੋ ਹਮੇਸ਼ਾ ਹੀ ਮਹਾਂਪੁਰਸ਼ਾਂ ਨੂੰ ਲੈ ਕੇ ਗੁਰੂ ਦਰਬਾਰ ਵਿੱਚ ਆਉਂਦੇ ਹਨ। ਇਹ ਸਮਾਂ ਬਹੁਤ ਹੀ ਸੁਹਾਵਣਾ ਹੁੰਦਾ ਹੈ ਜਿਸ ਵੇਲੇ ਸਮਾਗਮਾਂ ਨੂੰ ਚਾਰ ਚੰਦ ਲੱਗ ਜਾਂਦੇ ਹਨ, ਜਿਸ ਵੇਲੇ ਮਹਾਂਪੁਰਸ਼ ਤੇ ਉਹਨਾਂ ਦੇ ਸਾਥੀ ਪਹੁੰਚ ਜਾਣ, ਕਿਉਂਕਿ ਇਹ ਰੂਹਾਂ ਆਪ ਜਿੱਥੇ ਜੁੜੀਆਂ ਹੁੰਦੀਆਂ ਹਨ ਬਾਕੀਆਂ ਨੂੰ ਵੀ ਜੋੜਦੀਆਂ ਹਨ। ਸੋ ਆਉਣ ਵਾਲੇ ਜੋ ਖੁਸ਼ੀ ਦੇ ਸਮਾਗਮ ਹਨ ਉਸ ਦੇ ਵਿੱਚ ਪਰਿਵਾਰ ਨੇ ਸਮਾਗਮ ਰੱਖੇ ਹਨ ਅੱਜ ਬੱਚਿਆਂ ਦੇ ਆਨੰਦ ਕਾਰਜ ਦੀ ਖੁਸ਼ੀ ਵਿੱਚ, ਜੋ ਕਿ ਆਉਂਦੇ ਸਮੇਂ ਵਿੱਚ ਹੋਣਗੇ।
ਠੀਕ ਹੈ।
ਸੋ ਮੈਂ ਬਾਬਾ ਘਾਲਾ ਜੀ ਉਹਨਾਂ ਸਾਰੇ ਸਾਥੀਆਂ ਨੂੰ ਜੀ ਆਇਆਂ ਆਖਾਂਗਾ, ਜੋ ਕਿ ਆਪਣੇ ਮਨੋਹਰ ਭਜਨਾਂ ਦੇ ਨਾਲ ਆਪ ਜੀ ਨੂੰ 12:30 ਵਜੇ ਤੱਕ ਨਿਹਾਲ ਕਰਨਗੇ।
ਆ ਚੱਕ ਦੇ ਇਥੋਂ ਉਧਰ ਰੱਖ ਲਓ।
ਆਓ, ਸਮਾਂ ਅੱਗੇ ਵੱਧ ਰਿਹਾ ਹੈ, ਦਾਸ ਇੱਥੇ ਹੀ ਆਪਣੇ ਵਿਚਾਰ ਸੰਕੋਚੇ ਬਾਬਾ ਘਾਲਾ ਜੀ ਕੋ ਟਾਨ ਨਿਸ਼ਕਾਰ ਸੰਗਤ ਨੂੰ, ਸੰਗਤ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ। ਆਓ ਬਾਬਾ ਘਾਲਾ ਜੀ ਆਪਣੇ ਪ੍ਰੋਗਰਾਮ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੈ ਪ੍ਰਭੂ ਹਰ ਦਰਗਹਿ ਕਾ ਵਾਸੀਠ।